ਇਹਨਾਂ ਨਾਲ ਵੀ ਮਤਲਬ ਇੱਕ ਖਜ਼ਾਨੇ ਦਾ ਝਾਂਸਾ ਦੇ ਕੇ ਇਸੇ ਬੰਦੇ ਨੇ ਠੱਗੀ ਮਾਰੀ। ਕਿਉਂ ਜੀ, ਅੰਗਰੇਜ਼ ਸਿੰਘ ਨੇ ਮਾਰੀ ਠੱਗੀ? ਆ ਖੋਲੋ ਮਾੜਾ ਜਿਹੜਾ ਲਿਆਂਦਾ ਖਜ਼ਾਨਾ। ਸੋ ਇਸ ਤਰੀਕੇ ਨਾਲ ਇਹ ਪਰਿਵਾਰ ਨਾਲ ਵੀ ਠੱਗੀ ਮਾਰੀ ਗਈ।
ਚਮਕ ਦੇਖੋ।
ਇਦਾਂ ਦੇ ਲੋਕਾਂ ਨੂੰ ਯਾਰ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਦਾਂ ਦੇ ਲੋਕਾਂ ਨੂੰ ਨਾ, ਮਤਲਬ ਮੈਂ ਕਹਿੰਦਾ ਵੀ ਇਹਦਾ ਸਿਰ ਕਲਮ ਕਰ ਦੇਣਾ ਚਾਹੀਦਾ ਇਹੋ ਜਿਹੇ ਬੰਦੇ ਦਾ। ਯਾਰ, ਧਰਤੀ ਤੇ ਜਿਉਣ ਦਾ ਕੋਈ ਅਧਿਕਾਰ ਨਹੀਂ ਇਹੋ ਜਿਹੇ ਬੰਦੇ ਨੂੰ, ਜਿਹਨੇ ਇਹ ਨਹੀਂ ਵੇਖਿਆ ਗਰੀਬ ਧੀਆਂ, ਮੈਂ 25 ਲੱਖ ਦੀ ਠੱਗੀ ਮਾਰ ਰਿਹਾ, ਉਹ ਪਰਿਵਾਰ ਨਹੀਂ ਵੇਖਿਆ ਯਾਰ ਜਿਹੜਾ ਮਤਲਬ ਹਸਪੀਟਲਾਂ ਦੇ ਵਿੱਚ ਮਰੀਜ਼ ਬਣ ਕੇ ਰਹਿ ਗਏ।
4 ਤੋਂ 5 ਲੱਖ ਰੁਪਇਆ ਪਹਿਲਾਂ ਲੈ ਚੁੱਕਿਆ ਸੀ ਆਪਣੇ ਤੋਂ।
ਇਹ ਖਜ਼ਾਨਾ ਕੱਢਣ ਦੇ ਝਾਂਸੇ 'ਚ ਕਿੰਨੇ ਪੈਸੇ ਲਏ ਤੁਹਾਡੇ ਤੋਂ?
ਇਹ ਤੇ ਮੰਨ ਕੇ ਚੱਲੋ ਵੀ 6 ਲੱਖ ਰੁਪਇਆ ਆਊਗਾ ਜੀ।
ਮਤਲਬ 11 12 ਲੱਖ ਰੁਪਇਆ।
ਹਾਂਜੀ। ਕਿੱਲਾ ਲਈ ਗਿਆ ਜੀ। ਹਾਂ, ਕਿੱਲਾ ਲਈ ਗਿਆ ਜੀ।
ਟੋਟਲ ਕਿੰਨੇ ਪੈਸੇ ਦੀ ਠੱਗੀ ਵੱਜ ਗਈ ਬਾਈ ਹੁਣ ਤੱਕ?
10 ਤੋਂ 11 ਲੱਖ ਰੁਪਇਆ।
ਨਹੀਂ, ਇਹ ਫਿਰ ਤੁਹਾਨੂੰ ਜਦੋਂ ਇਹ ਪਰਿਵਾਰ ਦੇ ਨਾਲ ਨਾ ਥੋੜਾ ਜਿਹਾ, ਤੇ ਪਰਿਵਾਰਾਂ ਨਾਲ ਵੀ ਮੈਂ ਨਾਰਾਜ਼ ਆ ਵੀ ਯਾਰ ਤੁਸੀਂ ਗੁਰੂ ਘਰ 'ਚ ਸੇਵਾ, ਮੰਦਿਰ 'ਚ ਕਿਤੇ ਸੇਵਾ ਚੱਲਦੀ ਹੋਵੇ, ਤੁਸੀਂ 100 ਰੁਪਿਆ ਦੇ ਕੇ ਨਹੀਂ ਰਾਜੀ। ਬਾਈ ਜੀ ਸਾਡੇ ਕੋਲੇ ਅੱਜ ਘਰ ਮੇਰੇ ਕੋਲੇ ਪਹੁੰਚੇ ਆ, ਇਹਨਾਂ ਨਾਲ ਵੀ ਮਤਲਬ ਇੱਕ ਖਜ਼ਾਨੇ ਦਾ ਝਾਂਸਾ ਦੇ ਕੇ ਇਸੇ ਬੰਦੇ ਨੇ ਠੱਗੀ ਮਾਰੀ। ਕਿਉਂ ਜੀ, ਅੰਗਰੇਜ਼ ਸਿੰਘ ਨੇ ਮਾਰੀ ਠੱਗੀ? ਆ ਖੋਲੋ ਮਾੜਾ ਜਿਹੜਾ ਲਿਆਂਦਾ ਖਜ਼ਾਨਾ। ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਸਾਡੇ ਵੱਲੋਂ, ਇੱਕ ਮੁਹਿੰਮ ਚਲਾਈ ਹੈ, ਪਖੰਡ ਭਜਾਓ ਪੰਜਾਬ ਬਚਾਓ। ਸੋ ਉਹਦੇ ਵਿੱਚ ਇੱਕ ਅੰਗਰੇਜ਼ ਸਿੰਘ ਦਾ ਨਾਮ ਦਾ ਜਿਹੜਾ ਬੰਦਾ ਹੈ, ਪੁੱਤਰ ਹਜੂਰਾ ਸਿੰਘ, ਵਾਸੀ ਬਰੂ ਵਾਲਾ ਮੰਡੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਸੋ ਉਸ ਬੰਦੇ ਨੇ ਪਿੰਡ ਸੁਖਨਾ ਅਬਲੂ ਜਿਹੜੀ 25 ਲੱਖ ਰੁਪਏ ਦੀ ਠੱਗੀ ਮਾਰੀ ਸੀ, ਮਤਲਬ ਸੋਨੇ ਦਾ ਝਾਂਸਾ ਦੇ ਕੇ। ਉਸ ਤੋਂ ਬਾਅਦ ਇੱਕ ਖਾਰੇ ਪਿੰਡ ਤੋਂ ਮਸਲਾ ਆਉਂਦਾ ਹੈ, ਇੱਕ 20 ਲੱਖ ਦੀ ਠੱਗੀ ਦਾ ਜਿਹੜਾ ਮਸਲਾ ਆਉਂਦਾ ਹੈ, ਉਹ ਹੈ ਜੀ ਆਪਣਾ ਫਿਰੋਜ਼ਪੁਰ ਏਰੀਏ ਚੋਂ। ਸੋ ਉਸ ਤੋਂ ਬਾਅਦ ਖਾਰੇ ਤੋਂ ਦੋ ਮਸਲੇ ਹੋਰ ਆਉਂਦੇ ਆ, ਇੱਕ ਦਾ 4.5 ਲੱਖ ਦਾ, ਇੱਕ ਦਾ 3 ਲੱਖ ਦਾ। ਤੋ ਮੈਂ ਹੈਰਾਨ ਹੈ ਵੀ ਇਸੇ ਬੰਦੇ ਦੇ ਖਿਲਾਫ ਇਸੇ ਤਰ੍ਹਾਂ ਹੀ ਝਾਂਸਾ ਦੇ ਕੇ ਇੱਕ ਸਾਡੇ ਨਾਲ ਬਾਈ ਜੀ ਸਾਡੇ ਕੋਲੇ ਅੱਜ ਘਰ ਮੇਰੇ ਕੋਲੇ ਪਹੁੰਚੇ ਆ, ਇਹਨਾਂ ਨਾਲ ਵੀ ਮਤਲਬ ਇੱਕ ਖਜ਼ਾਨੇ ਦਾ ਝਾਂਸਾ ਦੇ ਕੇ ਇਸੇ ਬੰਦੇ ਨੇ ਠੱਗੀ ਮਾਰੀ। ਕਿਉਂ ਜੀ, ਅੰਗਰੇਜ਼ ਸਿੰਘ ਨੇ ਮਾਰੀ ਠੱਗੀ? ਆ ਖੋਲੋ ਮਾੜਾ ਜਿਹੜਾ ਲਿਆਂਦਾ ਖਜ਼ਾਨਾ। ਦੇਖੋ ਜੀ, ਸੋਨਾ ਸੋਨਾ ਵੀ ਇਹਦੇ ਚ ਕਿ ਸਾਰਾ ਦੂਜਾ ਹੀ ਹੈ?
ਸੋਨਾ ਹੀ ਹੈ ਜੀ।
ਇਸੇ ਬੰਦੇ ਨੇ ਵੇਖੋ, ਮੈਂ ਕਹਿੰਦਾ ਵੀ ਕਿ ਕਿਹੜੇ ਕੋਈ ਅਫਸਰਾਂ ਨਾਲ ਗਾਂਢੀਆਂ ਸੀਟੀਆਂ ਚੱਲਦੀਆਂ ਕਿ ਕਿਉਂ ਨਹੀਂ ਕਾਰਵਾਈ ਹੁੰਦੀ ਇਹੋ ਜਿਹੇ ਬੰਦਿਆਂ ਨੂੰ, ਕਿਉਂ ਨਹੀਂ ਪਕੜਿਆ? ਇਹੋ ਜਿਹੇ ਬੰਦਿਆਂ ਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਜਿਹਨੇ ਮਤਲਬ ਲੱਖਾਂ ਰੁਪਈਆਂ ਦੀਆਂ ਠੱਗੀਆਂ ਜਿਹੜੀਆਂ ਮਾਰੀਆਂ ਗਈਆਂ ਮਤਲਬ ਗਰੀਬ ਪਰਿਵਾਰਾਂ ਨਾਲ। ਮੈਂ ਇੱਥੇ ਪਰਿਵਾਰ ਦੇ ਨਾਲ ਨਾ ਥੋੜਾ ਜਿਹਾ ਤੇ ਪਰਿਵਾਰਾਂ ਨਾਲ ਵੀ ਮੈਂ ਨਾਰਾਜ਼ ਆ ਵੀ ਯਾਰ ਤੁਸੀਂ ਗੁਰੂ ਘਰ 'ਚ ਸੇਵਾ, ਮੰਦਿਰ 'ਚ ਕਿਤੇ ਸੇਵਾ ਚੱਲਦੀ ਹੋਵੇ, ਤੁਸੀਂ 100 ਰੁਪਿਆ ਦੇ ਕੇ ਨਹੀਂ ਰਾਜੀ ਹੁੰਦੇ ਤੇ ਇੱਥੇ ਤੁਸੀਂ ਲੱਖਾਂ ਰੁਪਈਆਂ ਦੀਆਂ ਜਿਹੜੀਆਂ ਠੱਗੀਆਂ ਮਰਵਾ ਦਿੰਦੇ ਹੋ।
ਚਮਕ ਦੇਖੋ।
ਬਾਈ ਜੀ, ਅੱਜ ਤੁਸੀਂ ਆਏ ਹੋ ਮੇਰੇ ਘਰੇ, ਅੱਜ ਇੱਕ ਤਰੀਕ ਹੈ, 31 ਤਰੀਕ ਹੈ ਨਾ? ਅੱਜ ਟਾਈਮ ਆਪਣਾ ਹੋ ਗਿਆ ਜੀ 5:30। ਤੁਸੀਂ ਆਏ ਹੋ, ਕੀ ਨਾਮ ਹੈ ਤੁਹਾਡਾ?
ਨਿਰਮਲ ਸਿੰਘ ਜੀ।
ਕੀ ਗੱਲਬਾਤ ਹੋਈ ਸੀ ਬਾਬੇ ਦੀ, ਮਾੜਾ ਜਿਹਾ ਸਾਨੂੰ ਦੱਸੋ ਸੰਗਤ ਨੂੰ।
ਇਹ ਬਾਬਾ ਜੀ ਦਾ ਕਲੰਕੀ ਹੈ ਜੀ ਦੁਨੀਆ ਤੇ ਜੀ। ਇਹਨੇ ਲਾਟਰੀ, ਚਲੋ ਥੋੜੀ ਬਹੁਤ ਜਾਣ ਪਛਾਣ ਸੀ ਇਹਦੇ ਨਾਲ ਜੀ। ਤੇ ਲਾਟਰੀ ਪਾਉਣ ਗਿਆ, ਉੱਥੇ ਮੈਨੂੰ ਮਿਲਿਆ। ਕਹਿੰਦਾ ਪੁੱਤ ਤੇਰੀ ਮੈਂ ਲਾਟਰੀ ਪਾ ਦੇਣਾ ਹੈਗਾ, ਠੀਕ ਹੈ ਨਾ, ਤੇ ਜਿਵੇਂ ਅਸੀਂ ਕਹਾਂਗੇ ਉਵੇਂ ਚੱਲੀ। ਮੈਂ ਕਿਹਾ ਚਲੋ ਠੀਕ ਹੈ ਜੀ। ਉਹ ਲਾਟਰੀ ਪਾਈ ਤੇ ਇਹਦੇ ਕੋਈ ਬੰਦੇ ਬੰਦੇ ਗੈਂਗ ਪੂਰੀ ਆਈ ਹੈ, ਮਿਲੇ ਮੁਲੇ ਹੋਏ ਸੀਗੇ ਇਹਦੇ।
ਅੱਛਾ।
ਉਸੇ ਟਾਈਮ ਤੇ ਜਦੋਂ ਲਾਟਰੀ ਨਿਕਲੇ ਆ ਕੇ ਆਪਣੇ, ਤੇ ਇਹਨੇ ਫੋਨ ਲਾਇਆ, ਕਹਿੰਦੇ ਵੀ ਇਸ ਟਾਈਮ ਤੂੰ ਆਹ ਨਾਂ ਦੀ ਲਾਟਰੀ ਕੱਢਣੀ ਕੱਢਣੀ ਆ। ਇਹਨੇ ਜੀ ਜਦੋਂ ਮੈਨੂੰ ਬੁਲਾਇਆ, ਕਹਿੰਦਾ ਵੀ ਪੁੱਤ ਆਇਆ ਤੂੰ, ਹੁਣ ਤੇਰਾ ਨਾ ਟਾਈਮ ਆਇਆ ਪਿਆ ਲਾਟਰੀ ਦਾ ਆਪਣੀ ਦਾ, ਤੇ ਤੂੰ ਪਹੁੰਚ ਉੱਥੇ। ਇਹਨੇ ਜਦੋਂ ਮੈਂ ਪਹੁੰਚਿਆ ਉੱਥੇ ਮੈਂ, ਤੇ ਇਹਨੇ ਜੋਤਾਂ ਜੋਤਾਂ ਲਾਈਆਂ ਤੇ ਉੱਥੇ ਲਾਟਰੀ ਰੱਖਤੀ ਜੋਤਾਂ ਵਿੱਚ ਇਹਨੇ।
ਜੀ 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 ਜੀ।
ਜਦੋਂ ਜੋਤਾਂ ਦੇ ਵਿੱਚ ਲਾਟਰੀ ਰੱਖੀ ਇਹਨੇ, ਤੇ ਇਹਨੇ ਉਸੇ ਟਾਈਮ ਤੇ, ਪੂਰੇ ਪੂਰੇ ਟਾਈਮ ਤੇ ਇਹਨੇ ਉੱਥੋਂ ਫੋਨ ਆਇਆ ਜੀ।
ਜੀ।
ਫੋਨ ਆਇਆ ਇੱਕ। ਕਹਿੰਦੇ ਵੀ ਮੈਨੂੰ ਕਹਿੰਦਾ ਲਾਟਰੀ ਚੱਕ ਇਹ। ਜਦੋਂ ਮੈਂ ਲਾਟਰੀ ਚੱਕੀ ਤੇ ਕਹਿੰਦਾ ਵੀ ਆ ਫੋਨ ਵੀ ਸੁਣ ਕੰਨ ਲਾ ਕੇ ਕਹਿੰਦਾ। ਜਦੋਂ ਮੈਂ ਕੀਤਾ ਤੇ ਉਹਨੇ ਨੰਬਰ ਇਹ ਦੱਸੇ ਦੁੱਸੇ ਸੀ ਕਿਤੇ ਪਹਿਲਾਂ ਉਹਨੂੰ ਜੀ। ਕਹਿੰਦਾ ਵੀ ਆਹ ਨਾਮ ਬੋਲਦਾ? ਮੈਂ ਕਿਹਾ ਹਾਂਜੀ, ਮੈਂ ਆਹ ਨਾਮ ਬੋਲਦਾ। ਕਹਿੰਦਾ ਤੇਰੀ ਲਾਟਰੀ ਨਿਕਲ ਆਈ ਹੈ ਜੀ। ਫੇਰ ਜੀ ਐਂ ਕਰਦੇ ਹੁੰਦੇ ਜੀ, ਕਹਿੰਦਾ ਜੀ ਇੰਨੀ ਕੀ ਲੱਗੂਗੀ। ਕਿਤੇ ਕਹਿੰਦਾ ਜੀ 50,000 ਦੇ ਦੇ, ਕਿਤੇ ਕਿਵੇਂ, ਕਿਤੇ ਕਿਵੇਂ, ਕਾਫੀ ਕੁਛ ਨੇ ਸਾਡੇ ਤੋਂ ਲੁੱਟਿਆ ਬਹੁਤ ਜ਼ਿਆਦਾ ਜੀ। ਫੇਰ ਆਈ ਕਾਫੀ ਟਾਈਮ ਪੈਂਦਾ ਗਿਆ ਪੈਂਦਾ, ਮੈਂ ਕਿਹਾ ਜੀ ਬਾਬਾ ਜੀ ਐਂ ਕਰਕੇ ਵੀ ਆਪਣੀ ਪੇਮੈਂਟ ਤਾਂ ਆਈ ਨਹੀਂ ਗੀ। ਕਹਿੰਦਾ ਪੁੱਤ ਕੱਟ ਕਟਾ ਕੇ ਕਹਿੰਦਾ ਆਊਗੀ ਆਪਣੀ, ਤੇ ਤੂੰ ਹੌਸਲਾ, ਕੋਈ ਗੱਲ ਨਹੀਂ, ਕਹਿੰਦਾ ਆਪਾਂ ਬੈਠੇ ਹਾਂ ਕਹਿੰਦਾ। ਚਲੋ ਜੀ, ਕਾਫੀ ਟਾਈਮ ਬੀਤਦਾ ਗਿਆ, ਬੀਤਦਾ ਗਿਆ। ਫਿਰ ਇਹਨੂੰ ਘਰੇ ਬੁਲਾਇਆ ਜੀ। ਘਰੇ ਬੁਲਾਉਣ ਤੋਂ ਬਾਅਦ ਇਹਨੇ ਕੀ ਕੀਤਾ ਜੀ, ਇਹਨੇ ਨੰਗੇ ਪੈਰੀ ਹੋਇਆ ਜੀ, ਆਪਣੇ ਸਾਰੇ ਪਾਸੇ ਗੇੜਾ ਦਿੱਤਾ ਇਹ ਬੰਦੇ ਨੇ। ਕਹਿੰਦਾ ਇੱਥੇ ਕੁਛ ਹੈਗਾ। ਮੈਂ ਆਖਿਆ ਚਲੋ ਕੋਈ ਗੱਲ ਨਹੀਂ। ਮੈਂ ਕਿਹਾ ਹਾਂਜੀ, ਮੈਂ ਕੀ ਹੈਗਾ ਜੀ? ਕਹਿੰਦਾ ਇੱਥੇ ਕੁਛ ਹੈਗਾ। ਚਲੋ ਜੀ, ਚਲਾ ਗਿਆ ਇਹ। ਚਲਾ ਗਿਆ, ਦੋ ਤਿੰਨ ਦਿਨਾਂ ਬਾਅਦ ਆਪ ਦੀ ਆਪ ਫੇਰ ਆ ਗਿਆ ਇਹ। ਉੱਥੇ ਫੇਰ ਕਹਿੰਦਾ ਵੀ ਇੱਥੇ ਕੁਛ ਹੈਗਾ। ਮੈਂ ਕਿਹਾ ਕੀ ਹੈਗਾ ਜੀ, ਦੱਸੋ, ਮੈਂ ਕਿਹਾ ਮਾੜਾ ਜਿਹਾ। ਤੇ ਕਹਿੰਦਾ ਇੱਥੇ ਖਜ਼ਾਨਾ, ਕਹਿੰਦਾ ਇੱਥੇ।
ਅੱਛਾ, ਜਿਹੜਾ ਕੱਢਿਆ।
ਜਿਹੜਾ ਕੱਢਿਆ ਹੋਇਆ ਜੀ, ਕਹਿੰਦਾ ਖਜ਼ਾਨਾ ਇੱਥੇ।
ਕਿਆ ਬਾਤ। ਇਹ ਕਿੰਨਾ ਕੁ ਹੋਊਗਾ? 3-4
ਇਹ ਹੈਗਾ 5-6 ਕਿਲੋ ਹੈ ਜੀ।
ਕਿਹੜਾ ਆਹ ਵਾਲਾ ਜੀ?
6 ਕਿਲੋ। ਮਤਲਬ ਅੱਜ ਕਰੋੜਾਂ ਰੁਪਈਆਂ ਦਾ ਜਿਹੜਾ ਖਜ਼ਾਨਾ ਹੈ, ਆਰਟੀਫਿਸ਼ਲ ਗਹਿਣੇ ਜਿਹੜੇ ਮਤਲਬ ਦੁਕਾਨਾਂ ਤੋਂ ਖਰੀਦ ਕੇ, ਜਿਵੇਂ ਪਹਿਲਾਂ ਇੱਕ ਪਰਿਵਾਰ ਨਾਲ 25 ਲੱਖ ਦੀ ਠੱਗੀ ਮਾਰੀ ਹੈ, ਉਸ ਪਰਿਵਾਰ ਨੂੰ ਅਸੀਂ ਇੱਕ ਜਿਹੜਾ ਮਕਾਨ ਹੈ ਜੀ, ਇਹਦਾ ਕੋਠੀ ਲਿਖਵਾ ਦਿੱਤੀ ਹੈ।
ਹਾਂਜੀ, ਹਾਂਜੀ।
ਤੋ ਇਸੇ ਤਰੀਕੇ ਨਾਲ ਇੱਕ ਹੋਰ ਜਿਹੜੀ 20 ਲੱਖ ਦੀ ਠੱਗੀ ਆਈ ਹੈ, ਉੱਥੇ ਸਾਡੀ ਉਹਨਾਂ ਨਾਲ ਵੀ ਕੋਈ ਪਲਾਟ ਦੀ ਗੱਲ ਕਰਾਵਾਂ ਚੱਲ ਰਹੀ ਹੈ।
ਸੋ ਇਸ ਤਰੀਕੇ ਨਾਲ ਇਹ ਪਰਿਵਾਰ ਨਾਲ ਵੀ ਠੱਗੀ ਮਾਰੀ ਗਈ।
ਚਮਕ ਦੇਖੋ।
ਇਦਾਂ ਦੇ ਲੋਕਾਂ ਨੂੰ ਯਾਰ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਦਾਂ ਦੇ ਲੋਕਾਂ ਨੂੰ ਨਾ, ਮਤਲਬ ਮੈਂ ਕਹਿੰਦਾ ਵੀ ਇਹਦਾ ਸਿਰ ਕਲਮ ਕਰ ਦੇਣਾ ਚਾਹੀਦਾ ਇਹੋ ਜਿਹੇ ਬੰਦੇ ਦਾ। ਯਾਰ, ਧਰਤੀ ਤੇ ਜਿਉਣ ਦਾ ਕੋਈ ਅਧਿਕਾਰ ਨਹੀਂ ਇਹੋ ਜਿਹੇ ਬੰਦੇ ਨੂੰ, ਜਿਹਨੇ ਇਹ ਨਹੀਂ ਵੇਖਿਆ ਗਰੀਬ ਧੀਆਂ, ਮੈਂ 25 ਲੱਖ ਦੀ ਠੱਗੀ ਮਾਰ ਰਿਹਾ। ਉਹ ਪਰਿਵਾਰ ਨਹੀਂ ਵੇਖਿਆ ਯਾਰ, ਜਿਹੜਾ ਮਤਲਬ ਹਸਪੀਟਲਾਂ ਦੇ ਵਿੱਚ ਮਰੀਜ਼ ਬਣ ਕੇ ਰਹਿ ਗਏ, ਮਤਲਬ ਠੱਗੀਆਂ ਲੱਖਾਂ ਰੁਪਈਆਂ ਦੀਆਂ ਮਾਰ ਕੇ। ਤੋ ਅੱਜ ਇਹ ਵੀਰ ਵੀ ਆਪਣਾ ਦਰਦ ਸੁਣਾ ਰਿਹਾ ਸੀ। ਚਲੋ ਫਿਰ ਮਤਲਬ ਖਜ਼ਾਨਾ ਕਹਿਤਾ ਤੁਹਾਨੂੰ ਜੀ।
ਹਾਂਜੀ, ਤੇ ਮੈਂ ਕਿਹਾ, ਬਾਬਾ ਜੀ, ਆਪਣੇ ਘਰੇ ਕੋਈ ਖਜ਼ਾਨਾ ਕਿੱਥੋਂ ਆ ਗਿਆ ਜੀ? ਮੈਂ ਕਿਹਾ, ਆਪਾਂ ਤਾਂ ਟਾਈਮ ਪਾਸ ਕਰਨ ਵਾਲੇ ਬੰਦੇ ਆ ਜੀ, ਹਨਾ ਜੀ। ਤੇ ਨਹੀਂ ਨਹੀਂ, ਇੱਥੇ ਹੈਗਾ। ਤੇ ਮੈਂ ਕਿਹਾ, ਬਾਬਾ ਜੀ, ਆਪਾਂ ਉਹ ਕੰਮ ਤਾਂ ਪਹਿਲਾਂ ਕਰੀਏ ਨਾ, ਲਾਟਰੀ ਵਾਲਾ। ਮੈਂ ਕਿਹਾ ਵੀ ਅਸੀਂ ਤਾਂ ਕਰਜ਼ਾਈ ਇੰਨੇ ਹੋ ਗਏ ਹੈਗੇ ਆ ਵੀ ਇੰਨਾ ਤੁਸੀਂ ਪੈਸਾ ਸਾਡੇ ਤੋਂ ਪਹਿਲਾਂ ਲੈ ਚੁੱਕੇ ਹੈਗੇ ਆ। ਨਹੀਂ ਨਹੀਂ ਪੁੱਤ, ਕਹਿੰਦਾ, ਇੰਨੇ ਨਹੀਂ ਕੀ ਲੱਗੂ, ਕੋਈ ਗੱਲ ਨਹੀਂ ਕਹਿੰਦਾ। ਮੈਂ ਕਿਹਾ, ਬਾਬਾ ਜੀ, ਨਹੀਂ, ਆਪਣੀ ਬਸ ਉਹ ਕੰਮ
ਨਹੀਂ, ਲਾਟਰੀ ਵਾਲੇ ਮਾਮਲੇ 'ਚ ਕਿੰਨੇ ਪੈਸੇ ਦਿੱਤੇ ਜੀ ਤੁਸੀਂ?
ਇਹ ਲੈ ਗਿਆ ਜੀ ਆਪਣੇ 4 ਤੋਂ 5 ਲੱਖ ਰੁਪਏ ਲੈ ਗਿਆ ਸੀ।
ਅੱਛਾ।
ਹਾਂਜੀ, ਪਹਿਲਾਂ ਲੈ ਗਿਆ ਸੀ, 4 ਤੋਂ 5 ਲੱਖ ਰੁਪਏ ਪਹਿਲਾਂ ਲੈ ਚੁੱਕਿਆ ਸੀ ਆਪਣੇ ਤੋਂ।
ਇਹ ਖਜ਼ਾਨਾ ਕੱਢਣ ਦੇ ਝਾਂਸੇ 'ਚ ਕਿੰਨੇ ਪੈਸੇ ਲਏ ਤੁਹਾਡੇ ਤੋਂ?
ਇਹ ਤੇ ਮੰਨ ਕੇ ਚੱਲੋ ਵੀ 6 ਲੱਖ ਰੁਪਏ ਆ ਨੂੰ ਇਹ ਜੀ।
ਮਤਲਬ 11 12 ਲੱਖ ਰੁਪਈਆ।
ਹਾਂਜੀ। ਕਿੱਲਾ ਲਈ ਗਿਆ ਜੀ, ਹਾਂ, ਕਿੱਲਾ ਲਈ ਗਿਆ ਜੀ।
ਟੋਟਲ ਕਿੰਨੇ ਪੈਸੇ ਦੀ ਠੱਗੀ ਵੱਜ ਗਈ ਬਾਈ ਹੁਣ ਤੱਕ?
ਟੋਟਲ 10 ਤੋਂ 11 ਲੱਖ ਰੁਪਈਆ।
ਨਹੀਂ, ਇਹ ਫਿਰ ਤੁਹਾਨੂੰ ਜਦੋਂ ਸੋਨਾ ਕੱਢ ਕੇ ਵੀ ਦਿੱਤਾ ਇਹਨੇ?
ਆਹੀ ਕੱਢੇ ਜੀ।
ਨਹੀਂ, ਜਦੋਂ ਕੱਢਤਾ ਫਿਰ ਤੁਸੀਂ ਇਹ ਚੈੱਕ ਨਹੀਂ ਕਰਾਇਆ ਸੁਨਿਆਰੇ ਕੋਲੇ ਵੀ ਇਹ ਕੀ ਹੈ?
ਅਸੀਂ ਇਹਨੇ ਕੀ ਕੀਤਾ ਜੀ, ਫੇਰ ਉੱਥੋਂ ਤੇ ਸੱਪ ਪੈਦਾ ਕੀਤਾ ਇਹਨੇ।
ਅੱਛਾ, ਸੱਪ ਤਾਂ ਜਿਉਂਦਾ ਇਹਦੇ ਕੋਲੇ ਆ।
ਆਹ ਵੀ ਹਜੇ ਵੀ ਕੁੰਜ, ਇਹਦੀ ਕੁੰਜ ਵੀ ਇਹਦੇ ਨਾਲ ਬਣੀ ਹੋਈ ਹੈ ਜੀ।
ਅੱਛਾ।
ਜਿਹੜਾ ਸੱਪ।
ਵਾਹ ਮਾਂ ਦਿਆ ਪੁੱਤਰ।
ਮਤਲਬ ਯਾਰ, ਇਹੋ ਜਿਹੇ ਬੰਦਿਆਂ ਨੂੰ ਨਾ ਜਿਉਣ ਦਾ ਕੋਈ ਅਧਿਕਾਰ ਨਹੀਂ।
ਸੱਪ ਦੀ ਜੀ।
ਇਹ ਕੁੰਜ ਕਿੱਥੋਂ ਲੈ ਕੇ ਆਇਆ ਸੱਪ?
ਇਹ ਕੁੰਜ ਜੀ, ਇਹਨੇ ਜਦੋਂ ਆਹ ਕੰਮ ਕੀਤਾ ਹੈਗਾ ਜੀ, ਫੇਰ ਇਹਨੇ ਸਵਾ ਮਹੀਨਾ ਤੌੜੇ ਰੱਖ ਕੇ ਇਹਨੇ ਸੇਵਾ ਕਰਾਈ ਹੈ ਜੀ ਸੱਪ ਦੀ। ਉਦੋਂ ਕੁੰਜ ਲਾਹੀ ਹੈਗੀ, ਡਰਾ ਕੇ ਸਾਨੂੰ ਕਹਿੰਦਾ। ਮੈਂ ਬਥੇਰਾ ਬਹੁਤ ਆਖਿਆ, ਮੈਂ ਕਿਹਾ ਜੀ ਬਾਬਾ ਜੀ ਰਹਿਣ ਦਿਓ, ਸਾਡੇ ਇਹ ਹੀ ਲੈ ਕੇ ਆਇਆ ਸੀ ਕਿਤੇ।
ਸੱਪ ਕਿੱਥੋਂ ਆਇਆ ਉਹ? ਨਹੀਂ, ਦੱਸਿਆ ਤਾਂ ਤੁਹਾਨੂੰ ਆਏ ਹੋਣਾ ਨਾ ਵੀ ਸੱਪ ਇੱਥੋਂ ਨਿਕਲਿਆ।
ਇੱਥੋਂ ਨਿਕਲਿਆ, ਐਂ ਦੱਸਿਆ ਜੀ ਸੱਪ।
ਮਤਲਬ ਇਹਦੇ ਕੋਲੇ ਸੱਪ ਰੱਖਿਆ ਹੋਇਆ ਇਹਨੇ, ਉਹ ਸਾਡੇ ਕੋਲ ਗੱਲ ਆ ਗਈ ਹੈ। ਅੱਛਾ।
ਫੇਰ
ਨਹੀਂ, ਤੁਹਾਨੂੰ ਚਲੋ ਇਹ ਚੀਜ਼ਾਂ ਵਿਖਾਈਆਂ।
ਹਾਂਜੀ, ਹਾਂਜੀ।
ਤੁਸੀਂ ਫਿਰ ਇਹ ਤੁਹਾਨੂੰ ਚੈੱਕ ਕਰਾਉਣ ਲਈ ਭੇਜਿਆ ਸੁਨਿਆਰੇ ਕੋਲੇ?
ਨਹੀਂ ਭੇਜਿਆ ਜੀ।
ਅੱਛਾ, ਤੇ ਮਤਲਬ ਤੁਹਾਡੇ ਹੱਥ ਕਿਵੇਂ ਆਇਆ ਇਹ ਚੀਜ਼?
ਇਹ ਜਦੋਂ ਇਹਨੇ ਸਾਰਾ ਕੱਢਿਆ ਜੀ, ਕੱਢੀ ਗਿਆ, ਕੱਢੀ ਗਿਆ, ਕਿਤੇ ਕਿਲੋ ਕੱਢ ਲਿਆ, ਕਿਤੇ ਕਿੰਨਾ ਕੱਢ ਲਿਆ ਹੈਗਾ।
ਮਤਲਬ ਇੰਨਾ ਕੁ ਸਮਾਨ ਕੱਢ ਲਿਆ।
ਹਾਂ, ਇੰਨਾ ਕੱਢ ਕੇ ਲੈ ਗਿਆ, ਕਿਤੇ 50,000।
ਕੱਢ ਕਿੱਥੇ ਲੈ ਕੇ ਜਾਂਦਾ ਜੀ ਇਹ?
ਹੈਂ?
ਕਿੱਥੇ ਲੈ ਕੇ ਜਾਂਦਾ ਇਹ ਕੱਢ ਕੇ?
ਇਹ ਆਪਣੇ ਘਰੇ ਪੇਟੀ ਹੈ ਜੀ।
ਅੱਛਾ।
ਪਿੱਤਲ ਦੀ ਇੱਕ ਦੂਜੀ ਹੈਗੀ, ਆਪਾਂ ਕੀ ਕਹਿੰਦੇ ਨੇ, ਪੁਰਾਣੀਆਂ ਬਲਟੋਈਆਂ।
ਗਾਗਰ।
ਹਾਂ, ਗਾਗਰ। ਉਹਦੇ ਵਿੱਚ ਪਾ ਕੇ ਰੱਖਦਾ ਸੀਗਾ ਇਹ। ਤੇ ਲੌਕ ਲਾ ਕੇ ਚਾਬੀ ਇਹਦੇ ਕੋਲੇ ਹੁੰਦੀ ਸੀ ਪੇਟੀ ਹੋਈ। ਐਂ ਲਈ ਗਿਆ, ਲਈ ਗਿਆ, ਕਿਤੇ 40,000 ਲੈ ਗਿਆ, ਕਿਤੇ 35,000 ਲੈ ਗਿਆ, ਐਂ ਕਰਦੇ ਕਰਾਉਂਦੇ ਇਹਨੇ ਕਾਫੀ ਜਾਣੀ ਕਿ ਆਪਾਂ ਨੂੰ ਲੈ ਗਿਆ।
ਨਹੀਂ, ਫਿਰ ਇਹ ਪਤਾ ਕਿਵੇਂ ਲੱਗਿਆ ਵੀ ਨਕਲੀ ਆ?
ਇਹ ਨਕਲੀ ਫਿਰ ਜਿੰਦਰਾ ਭੰਨਿਆ ਸੀ ਜੀ।
ਤੁਸੀਂ ਆਪ ਹੀ ਭੰਨਿਆ?
ਜਿੰਦਰਾ ਸੀ ਆਪ ਭੰਨਿਆ ਫਿਰ।
ਨਹੀਂ, ਨਹੀਂ, ਜਿੰਦਰਾ ਜਦੋਂ ਲਾਤਾ, ਤੁਸੀਂ ਇਹਨੂੰ ਕਹਿੰਦੇ ਰਹੇ ਵੀ ਖਜ਼ਾਨਾ ਕੱਢ?
ਦੁਖੀ ਹੋਏ ਨੇ। ਹਾਂਜੀ, ਹਾਂਜੀ। ਇਹਨੇ ਹਾਂ, ਬਹੁਤ ਆਖਿਆ ਇਹਨੂੰ।
ਇਹ ਕੀ ਕਹਿੰਦਾ ਜਦੋਂ?
ਕੰਗਾਲ ਹੋ ਗਏ ਸੀ ਜੀ।
ਇਹ ਕੀ ਕਹਿੰਦਾ?
ਇਹ ਕਹਿੰਦਾ ਮੈਂ ਆਉਂਗਾ, ਸੁਨਿਆਰੇ ਲੁਧਿਆਣੇ ਵਾਲੇ ਆ, ਜੇ ਇੱਥੇ ਵੇਚਿਆ ਤਾਂ ਮੰਨ ਕੇ ਚੱਲ ਵੀ ਇੰਨਾ ਲੈਣਾ ਨਹੀਂ ਕਿਸੇ ਨੇ।
ਅੱਛਾ।
ਲੁਧਿਆਣੇ ਮੇਰੇ ਬੰਦੇ ਪੱਕੇ ਕੀਤੇ ਹੋਏ
ਮੈਂ ਇੱਕ ਤੁਹਾਨੂੰ ਦੱਸ ਦਵਾਂ ਵੀ ਇਹਦੇ ਚ ਨਾ ਦੋ ਬੰਦਿਆਂ ਦਾ ਨਾਮ ਸਾਡੇ ਕੋਲੇ ਆ ਗਿਆ ਬਾਬੇ ਦੇ ਨਾਲ ਵੀ ਇਹ ਰਲੇ ਹੋਏ ਆ।
ਤੇ ਇੱਕ ਡਾਕਟਰ ਡਾਕਟਰ ਆ ਕੋਈ, ਇੱਕ ਹੋਰ ਹੈ, ਉਹ ਵੀ ਤਿਆਰ ਰਹਿਣ ਸੱਜਣੋ, ਤਿਆਰ ਰਹੋ, ਜਹਾਜ਼ ਤੁਹਾਡਾ ਵੀ ਬਣਿਆ ਲਓ ਬਸ।
ਕਿਹੜੇ ਏਰੀਏ ਦੇ ਬਾਬਾ ਜੀ ਉਹ?
ਤੇ ਨਹੀਂ ਤਾਂ ਆਪੇ ਹੀ ਆ ਜਾਓ, ਬਸ ਇਸੇ ਏਰੀਏ ਦੇ ਆ, ਨੇੜੇ ਤੇੜੇ। ਉਹਨਾਂ ਨੂੰ ਬੇਨਤੀ ਹੈ ਵੀ ਆਪੇ ਹੀ ਭਾਈ ਮਨਪ੍ਰੀਤ ਸਿੰਘ ਖਾਲਸਾ ਦੇ ਘਰੇ ਆ ਜਾਓ ਤੇ ਆਪਦੀ ਜੋ ਜੋ ਠੱਗੀ ਕਿਵੇਂ ਮਾਰੀ ਤੁਸੀਂ, ਨਾਲ ਇਹਦੇ ਹਮਾਇਤੀ ਬਣ ਕੇ ਲੱਖਾਂ ਰੁਪਇਆ ਲੁੱਟਿਆ ਠੱਗਿਆ ਨਾਲ ਹਿੱਸੇਦਾਰ ਤੁਸੀਂ ਵੀ ਉਹ ਹੁਣ ਨਾਲ ਹੀ ਹੋ।
ਇਹਦਾ ਸਾਥ ਦਿੰਦੇ ਸੀ ਜੀ?
ਤੇ ਆ ਜਾਓ ਤੁਸੀਂ, ਬੇਨਤੀ ਆ ਆਪੇ ਹੀ, ਤੇ ਨਹੀਂ ਬਹੁਤ ਭੈੜੀ ਹੋਣੀ ਹੈ ਤੁਹਾਡੇ ਨਾਲ, ਬਸ ਇਹ ਯਾਦ ਰੱਖਿਓ ਮੇਰੀਆਂ ਗੱਲਾਂ।
ਇੱਕ ਮੁੰਡਾ
ਅੱਗੇ ਸ਼ਾਂਤੀਪੂਰਵਕ ਚੱਲੇ ਆ ਤੇ ਹੁਣ ਸਾਡਾ ਜਿਹੜਾ ਰੂਪ ਨਾ ਦੂਜਾ ਵੇਖੋਗੇ ਵੀ ਭਾਈ ਤੁਸੀਂ ਯਾਰ ਛੱਡਿਆ ਹੀ ਘਰ ਕੋਈ ਨਹੀਂ ਕੰਜਰੋ ਤੁਸੀਂ, ਤੁਹਾਡੇ ਯਾਰ ਪੁੱਤ ਮਰ ਗਏ, ਤੁਹਾਡੇ ਬੇੜਾ ਹੀ ਬਹਿ ਗਿਆ ਤੁਹਾਡਾ ਯਾਰ। ਤੁਸੀਂ ਕੋਈ 50,000 20,000 ਲੱਖ ਦੀ ਠੱਗੀ ਹੁੰਦੀ ਆ, ਤੁਸੀਂ 10-10 ਲੱਖ ਗਰੀਬਾਂ ਬੰਦਿਆਂ ਤੋਂ ਯਾਰ। ਅੱਛਾ, ਫਿਰ ਤੁਸੀਂ ਜਿੰਦਰਾ ਭੰਨਿਆ, ਫਿਰ ਕੀ?
ਭੰਨਿਆ, ਹਾਂਜੀ ਹਾਂਜੀ।
ਇਹ ਉੱਥੋਂ ਮਿਲਿਆ?
ਫਿਰ ਇਹ ਉੱਥੋਂ ਮਿਲਿਆ ਜੀ ਫਿਰ।
ਆ ਲਾਲ ਗੰਢੜੀ ਜੀ।
ਹਾਂਜੀ ਹਾਂਜੀ। ਫਿਰ ਮੈਂ ਦੋ ਤਿੰਨ ਚੀਜ਼ਾਂ ਲੈ ਕੇ ਗਿਆ ਮੈਂ ਸੁਨਿਆਰੇ ਕੋਲੇ ਜੀ।
ਨਹੀਂ, ਜਦੋਂ ਤੁਸੀਂ ਮਤਲਬ ਸਮਾਨ ਖੋਲ ਲਿਆ ਤੇ ਨਹੀਂ ਤੁਹਾਨੂੰ ਕੀ ਕਹਿੰਦਾ ਸੀ ਜੇ ਜਿੰਦਰਾ ਨਹੀਂ ਖੋਲਣਾ?
ਹਾਂਜੀ ਹਾਂਜੀ। ਖੁੱਲ੍ਹਾ ਡਰ ਕੇ ਸੀ ਜੀ। ਜਿੰਨ ਆ ਕਹਿੰਦਾ ਜੀ, ਜਿੰਨ ਆ ਕਹਿੰਦਾ ਜੀ, ਜਿੰਨ ਹੀ।
ਅੱਛਾ, ਜਿੰਨ। ਵੇਖੋ, ਮੈਂ ਜਿਹੜੀਆਂ ਪਹਿਲਾਂ ਗੱਲਾਂ ਦੱਸੀਆਂ ਸੀ ਵੀ ਮਤਲਬ
ਪਹਿਲਾਂ ਅਸੀਂ ਜਦੋਂ ਮੰਨ ਕੇ ਚੱਲੋ ਜੀ, ਜਦੋਂ ਉਹ ਕੰਮ ਕਰਨ ਤੋਂ ਪਹਿਲਾਂ ਹੀ ਮੈਨੂੰ ਇਹੀ ਉਹਨੇ ਆਖਿਆ ਸੀ, ਕਹਿੰਦਾ ਜੇ ਆਪਾਂ ਸਮਾਨ ਕੱਢ ਲਿਆ ਸੌਖੇ ਰਹਿ ਜਾਓਗੇ ਤੁਸੀਂ, ਨਹੀਂ ਤੁਹਾਡੇ ਪਰਿਵਾਰ ਨੂੰ ਜਿੰਨ ਖਤਰਾ ਕਰੂਗਾ ਕਰੂਗਾ।
ਅੱਛਾ, ਚਲੋ ਚਲੋ, ਤੁਸੀਂ ਬਿਨ ਡਰੇ ਜਿੰਦਰਾ ਖੋਲ ਲਿਆ, ਟੂਮਾਂ ਕੱਢ ਲਈਆਂ ਆਹ।
ਵੀ ਘਰੇ ਸਮਾਨ ਪਿਆ ਹੈਗਾ ਵੀ। ਹਾਂਜੀ, ਖੋਲ, ਹਾਂਜੀ ਹਾਂਜੀ। ਫਿਰ ਮੈਂ ਸੁਨਿਆਰੇ ਕੋਲੇ ਗਿਆ ਜੀ, ਦੋ ਤਿੰਨ ਚੀਜ਼ਾਂ ਮੈਂ ਲੈ ਗਿਆ ਜੀ।
ਅੱਛਾ, ਇਹ ਕੱਢ ਕੇ ਚੋਂ ਕੜੇ ਲੈ ਗਏ ਸੁਨਿਆਰੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਅੱਛਾ,
ਫੇਰ ਕੀ ਹੋਇਆ, ਜਦੋਂ ਮੈਂ ਸੁਨਿਆਰੇ ਕੋਲ ਲੈ ਗਿਆ, ਉਹ ਕਹਿੰਦਾ ਬਾਈ ਇਹ ਤਾਂ ਦੂਜਾ ਦਾ ਕੰਮ ਹੈ, ਤਾਂ ਸਿਆਣਾ ਤਾਂ ਹੈ ਹੀ ਨਹੀਂਗਾ।
ਤੁਸੀਂ ਕੀ ਸੁਨਿਆਰੇ ਨੂੰ ਕਿਹਾ ਵੀ ਅਸੀਂ ਵੇਚਣਾ?
ਹਾਂ, ਮੈਂ ਕਿਹਾ ਚੈੱਕ ਕਰੋ ਮਾੜਾ ਜੀ, ਆਪਾਂ ਸੀਲ ਕਰਨਾ ਸੀ, ਮੈਂ ਕਿਹਾ ਜੀ।
ਅੱਛਾ,
ਠੀਕ ਹੈ ਜੀ। ਉਹਨੇ ਚੈੱਕ ਕੀਤਾ, ਉਹਨੇ ਵੇਖ ਕੇ ਦੱਸਤਾ, ਕਹਿੰਦਾ ਨਹੀਂ ਇਹ ਦੂਜੀ ਚੀਜ਼ ਆ, ਕਹਿੰਦਾ ਵੀ
ਇੱਕ ਗੱਲ ਮੈਂ ਹੋਰ ਕਵਾਂ, ਸਾਡੀ ਮੁਹਿੰਮ ਦਾ ਇੰਨਾ ਕੁ ਅਸਰ ਤਾਂ ਚਲੋ ਪਿਆ ਵੀ ਲੋਕ ਜਾਗਰੂਕਤਾ ਹੋ ਗਏ ਨੇ ਤੇ ਸੁਚੇਤ ਹੋ ਜਾਓ। ਇੱਕ ਆ ਹੁਣੇ ਸਾਧ ਫੜਿਆ ਜਿਹੜਾ ਨਕਲੀ ਨੋਟ ਬਣਾਉਂਦਾ ਸੀ ਤੇ 10 ਲੱਖ ਦੀ ਠੱਗੀ ਧਰਮਕੋਟ ਤੋਂ ਮਾਰੀ ਹੈ। ਤੇ ਮਤਲਬ ਨਾ ਤੁਸੀਂ ਲੋਕਾਂ ਨੂੰ ਵੀ ਬੇਨਤੀ ਹੈ, ਥੋੜਾ ਸੁਚੇਤ ਹੋ ਜਾਓ, ਇਹੋ ਜਿਹੇ ਕੰਮਾਂ 'ਚ ਕੁਝ ਨਹੀਂ ਆਏ ਪੈਸੇ ਸੋਨਾ ਨਿਕਲਣ ਲੱਗ ਜੇ, ਹੀਰੇ ਨਿਕਲਣ ਲੱਗ ਜਾਣ, ਫਿਰ ਇਹ ਆਪ ਹੀ ਕੱਢਣ ਲੱਗ ਪੈਣ ਹਨਾ, ਫਿਰ ਤਾਂ ਲੋੜ ਹੀ ਨਹੀਂ ਆਪਾਂ ਨੂੰ ਅਮੀਰ ਕਰਨ ਦੀ। ਤੇ ਆਪਾਂ ਅਮੀਰੀ ਦੇ ਝਾਂਸੇ 'ਚ ਆਪਾਂ ਕੰਗਾਲ ਹੋ ਕੇ ਬਹਿ ਜਾਂਦੇ ਹਾਂ। ਸੋ ਸੰਗਤ ਨੂੰ ਬੇਨਤੀ ਹੈ ਵੀ ਥੋੜਾ ਜਿਹਾ ਸੁਚੇਤ ਰਹੋ ਭਾਈ। ਸਾਡੀ ਮੁਹਿੰਮ ਦਾ ਇੰਨਾ ਹੀ ਅਸਰ ਬਹੁਤ ਹੈ ਵੀ ਲੋਕ ਜਿਹੜੇ ਚਿਹਰੇ ਅੱਗੇ ਆਉਣ ਲੱਗ ਗਏ ਆ, ਕਿਸੇ ਨਾਲ 20,000 ਦੀ, ਕਿਸੇ ਨਾਲ 50,000 ਦੀ ਠੱਗੀ ਵੱਜੀ ਹੈ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਮੈਂ ਫੋਨ ਬਹੁਤ ਘੱਟ ਚੱਕਦਾ, ਮੇਰੇ ਸੇਵਾਦਾਰ ਵੀ ਘੱਟ, ਕਿਉਂਕਿ ਕਾਲਾਂ ਹੀ ਇੰਨੀਆਂ ਆਉਂਦੀਆਂ, ਇੱਕ ਕਾਲ ਅਸੀਂ ਚੱਕਦੇ ਆ, ਚਾਰ ਵਿੱਚ ਆਈਆਂ ਹੁੰਦੀਆਂ, ਕਿਹਦੇ ਕਿਹਦੇ ਨਾਲ ਗੱਲ ਕਰੀਏ। ਸੋ ਮੈਂ ਤੁਹਾਨੂੰ ਐਡਰੈਸ ਦਿੰਦਾ, ਪਿੰਡ ਪੱਕਾ ਨੰਬਰ 1, ਜ਼ਿਲ੍ਹਾ ਫਰੀਦਕੋਟ, ਨੇੜੇ ਟਹਿਣਾ ਪਿੰਡ, ਪੱਕਾ ਨੰਬਰ 1, ਜ਼ਿਲ੍ਹਾ ਫਰੀਦਕੋਟ। ਮੇਰੇ ਘਰ ਤੁਸੀਂ ਸ਼ਨੀਵਾਰ ਜਦੋਂ ਮਰਜ਼ੀ ਆ ਸਕਦੇ ਹੋ, ਬਿਨ ਫੋਨ ਲਾਏ। ਕਿਸੇ ਨਾਲ ਠੱਗੀ ਵੱਜੀ ਹੈ, ਏਜੰਟਾਂ ਨੇ ਠੱਗੀਆਂ ਮਾਰੀਆਂ, ਜੋ ਵੀ ਕੀਤਾ, ਠੀਕ ਹੈ, ਕਿਤੇ ਵੀ ਕਿਸੇ ਨੂੰ ਗੁੰਮਰਾਹ ਕੀਤਾ, ਲੁੱਟਿਆ, ਠੱਗਿਆ, ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ, ਮੇਰੇ ਘਰੇ ਆ ਜਾਓ ਸ਼ਨੀਵਾਰ। ਸ਼ਨੀਵਾਰ ਮੈਂ ਤੁਹਾਨੂੰ ਘਰ ਮਿਲੂੰਗਾ ਜੀ, ਪਿੰਡ ਪੱਕਾ ਨੰਬਰ 1। ਅੱਛਾ, ਠੀਕ ਹੈ ਜੀ। ਤੇ ਉਹ ਕਹਿੰਦਾ ਵੀ ਮਤਲਬ ਨਕਲੀ ਹੈ।
ਨਕਲੀ ਹੈ ਜੀ। ਮੈਂ ਘਰੇ ਗਿਆ ਜੀ, ਜਦੋਂ ਮੈਂ ਘਰੇ ਗਿਆ ਤੇ
ਫਿਰ ਕੀ ਵਾਪਰਿਆ ਤੁਹਾਡੇ ਦਿਲ ਤੇ? ਨਹੀਂ, ਜੇ ਸੁਨਿਆਰੇ ਦੀ ਦੁਕਾਨ ਤੇ ਖੜਿਆ, ਤੁਹਾਨੂੰ ਸੁਨਿਆਰੇ ਨੇ ਜਦੋਂ ਕਿਹਾ ਵੀ ਇਹ ਤਾਂ ਆਰਟੀਫਿਸ਼ਲ ਹੈ।
ਮੇਰੇ ਅੱਖਾਂ ਮੂਹਰੇ ਹਨੇਰਾ ਆ ਗਿਆ ਜੀ।
ਮਤਲਬ ਡਿਪਰੈਸ਼ਨ ਵੀ ਯਾਰ ਇਹ
ਹਾਂਜੀ, ਹਾਂਜੀ, ਹਾਂਜੀ। ਮੈਂ ਘਰੇ ਮਸਾਂ ਹੀ ਪਹੁੰਚਿਆ ਜੀ। ਜਦੋਂ ਮੈਂ ਘਰੇ ਪਹੁੰਚਿਆ ਤੇ ਮੈਂ ਘਰੇ ਗੱਲ ਮੈਥੋਂ ਹੁੰਦੀ ਨਹੀਂ ਸੀ ਜੀ।
ਜੀ।
ਮੈਂ ਇਹਨੂੰ ਫੋਨ ਲਾਇਆ। ਇਹਨੂੰ ਫੋਨ ਲਾ ਕੇ ਤੇ ਮੈਂ ਸਿੱਧਾ ਕਹਿਤਾ, ਮੈਂ ਕਿਹਾ ਜੀ ਮੈਂ ਜਾ ਆਇਆ, ਉਹ ਸਭ ਕੁਝ ਨਕਲੀ ਹੈਗਾ।
ਤੁਸੀਂ ਦੱਸਣ ਦੀ ਬਜਾਏ ਇਹਨੂੰ ਘਰੇ ਬੁਲਾ ਲੈਣਾ ਸੀ, ਬੰਨ੍ਹ ਲੈਣਾ ਸੀ।
ਫਰਾਰ ਸੀਗਾ ਜੀ।
ਅੱਛਾ।
ਫਰਾਰ ਸੀਗਾ। ਫੇਰ ਕੀ ਹੋਇਆ, ਜਦੋਂ ਇਹਨੂੰ ਪਤਾ ਲੱਗ ਗਿਆ ਵੀ ਉਹ ਕੰਮ ਖਰਾਬ ਹੋ ਗਿਆ ਜੀ, ਸਾਨੂੰ ਪਤਾ ਲੱਗਾ ਇਹਦਾ, ਇਹ ਫਿੱਡੇ ਸੀਗਾ ਰਹਿੰਦਾ ਪਿਆ। ਘਰੋਂ ਹੀ ਫਰਾਰ ਸੀਗਾ ਜੀ। ਫਿੱਡੇ ਰਹਿੰਦਾ ਪਿਆ ਸੀ, ਮੈਨੂੰ ਥੋੜੀ ਨੌਲੇਜ ਮਿਲੀ, ਮੈਂ ਉੱਥੇ ਇਹਦਾ ਪਿੱਛਾ ਕੀਤਾ ਦਾ ਜੀ। ਉਸ ਤੋਂ ਇੱਕ ਦੋ ਦਿਨ ਪਹਿਲਾਂ ਇੱਥੋਂ ਨਿਕਲ ਗਿਆ ਸੀਗਾ ਜੀ।
ਜੀ।
ਹਾਂਜੀ, ਹਾਂਜੀ। ਇਹ ਮੁੜ ਕੇ ਤੁਹਾਡੀ ਕਿਰਪਾ ਨਾਲ ਜੀ, ਠੀਕ ਹੋ ਜੀ, ਇਹ ਸਾਨੂੰ ਹੁਣ ਪਤਾ ਲੱਗਾ ਵੀ ਇਹ ਫੜਿਆ ਗਿਆ ਬੰਦਾ ਜੀ।
ਵੀਡੀਓ ਦੇਖ ਕੇ ਤੁਸੀਂ ਆ ਗਏ?
ਹੋਰ ਵੀ ਲੋਕ ਹੋਣਗੇ ਠੱਗੀ ਦਾ ਸ਼ਿਕਾਰ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਹੈਗੇ ਜੀ।
ਲੋਕਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਵੀ ਇਹੋ ਜਿਹੇ ਠੱਗਾਂ ਤੋਂ ਬਚੋ ਜੀ, ਠੀਕ ਆ। ਸਭ ਤੋਂ ਪਹਿਲਾਂ ਰੱਬ ਦਾ ਨਾਮ ਲਓ ਜੀ। ਅਸੀਂ ਤਾਂ ਸਿਰਫ ਇੱਕ ਲਾਟਰੀ ਦੇ ਚੱਕਰ 'ਚ ਸਾਨੂੰ ਤਾਂ ਇਹਨੇ ਫਸਾਇਆ ਗਿਆ ਸੀ। ਲਾਟਰੀ ਹਰ ਇੱਕ ਕੋਈ ਪਾਉਂਦਾ ਹੀ ਪਾਉਂਦਾ ਜੀ, ਠੀਕ ਹੈ ਨਾ ਜੀ। ਤੇ ਸਾਨੂੰ ਇਹ ਚੀਜ਼ ਦਾ ਨਹੀਂ, ਸਾਨੂੰ ਇਹ ਜਦੋਂ ਇਹ ਪਾਸੇ ਲੈ ਕੇ ਗਿਆ, ਸਾਨੂੰ ਇਹਨੇ ਦਿੱਤਾ ਡਰਾਵਾ ਜਿੰਨ ਦਾ, ਵੀ ਜਿੰਨ ਹੈਗਾ, ਨਹੀਂ ਤੁਹਾਡੇ ਡਰ ਜਾਂਦਾ, ਹਾਂਜੀ, ਹਾਂਜੀ।
ਚਲੋ ਬੰਦਾ ਡਰ ਜਾਂਦਾ। ਮਤਲਬ ਜਿੰਨ ਨਾਂ ਦੀ ਕੋਈ ਚੀਜ਼ ਆ, ਪ੍ਰੇਤਾਂ ਕੁਛ ਮਤਲਬ ਹੁੰਦੀਆਂ ਨੇ।
ਹਾਂਜੀ, ਹਾਂਜੀ,
ਮੈਂ ਕਈ ਵਾਰੀ ਕਿਹਾ ਵੀ ਭੂਤ ਬੰਦਾ ਖੁਦ ਆ।
ਵੀ ਨਾ ਤਾਂ ਅਸੀਂ ਇਹੋ ਜਿਹੇ ਕੰਮ ਚ ਆਉਂਦੇ ਆ ਜੀ।
ਹੂੰ।
ਅਸੀਂ ਇਹੋ ਜਿਹੇ ਕੰਮ ਚ ਆਉਂਦੇ ਨਹੀਂਗੇ। ਦੂਜਾ ਕੰਮ, ਅਸੀਂ ਨਸ਼ੇ ਤੋਂ ਦੂਰ ਆ ਜੀ। ਠੀਕ ਹੈ, ਬਾਬੇ ਨਾਨਕ ਦੀ ਕਿਰਪਾ ਜੀ।
ਇੱਕ ਗੱਲ ਹੋਰ ਦੱਸੀਏ ਵੀ ਨੌਜਵਾਨ ਮਾਵਾਂ ਦੇ ਪੁੱਤ ਨਸ਼ੇ ਕਰਦੇ ਆ ਤੇ ਬੀਬੀਆਂ
ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਮੇਰੀ ਅੱਜ ਤੋਂ 36-37 ਸਾਲ ਦੀ ਉਮਰ ਹੋ ਚੁੱਕੀ ਹੈ ਜੀ, ਮੈਂ ਅੱਜ ਤੱਕ ਕੋਈ ਨਸ਼ਾ ਟੱਚ ਨਹੀਂ ਕੀਤਾ ਹੈਗਾ। ਯਾਰੀ ਦੋਸਤੀ ਆਪਣੀ ਹਰ ਇੱਕ ਨਾਲ ਹੈ ਜੀ। ਤੇ ਸਾਰਿਆਂ ਨੂੰ ਮੈਂ ਕਹਿੰਦਾ ਵੀਰੇ, ਨਸ਼ੇ ਤੋਂ ਪਾਸੇ ਰਹੋ, ਦੂਰ ਰਹੋ ਵੀਰੇ, ਆਪਣੇ ਮਾਂ ਪਿਓ ਨੂੰ
ਮੈਸੇਜ ਵਧੀਆ ਇਹਨਾਂ ਦਾ, ਪਰ ਮੈਂ ਇਹ ਬੇਨਤੀ ਕਰਦਾ ਵੀ ਕਿਸੇ ਮਾਂ ਦਾ ਪੁੱਤ ਜਦੋਂ ਨਸ਼ਾ ਕਰਦਾ ਨਾ, ਨਹੀਂ, ਨਹੀਂ, ਦੁੱਖ ਤਾਂ ਹੁੰਦਾ ਤੇ ਉਸੇ ਮਾਂ ਜਿਹੜੀ ਹੈ ਉਹਨੂੰ ਮਤਲਬ ਉਹ ਮਰੀਜ਼ ਹੈ ਬੱਚਾ, ਨੌਜਵਾਨ ਸਾਡੇ ਬੱਚੇ, ਉਹ ਮਰੀਜ਼ ਹੈ, ਉਹਨੂੰ ਦਵਾਈ ਮਤਲਬ ਦੇਣ ਦੀ ਬਜਾਏ ਉਹ ਬਾਬਿਆਂ ਕੋਲ ਜਾਂਦੀਆਂ।
ਬਹੁਤ ਦੁੱਖ ਹੁੰਦਾ ਜੀ ਉਦੋਂ ਜੀ।
ਤੋ ਇਦਾਂ ਮਤਲਬ ਉੱਥੇ ਲੱਖਾਂ ਰੁਪਈਆਂ ਦੀਆਂ ਠੱਗੀ ਦਾ ਸ਼ਿਕਾਰ ਹੋ ਜਾਂਦੀਆਂ। ਸੋ ਇਸ ਕਰਕੇ ਬੀਬੀਆਂ ਭੈਣਾਂ ਨੂੰ ਵੀ ਬੇਨਤੀ ਹੈ ਵੀ ਇਹ ਬਾਬੇ ਜਿਹੜੇ ਇਕੱਲੇ ਪੰਜਾਬ 'ਚ ਹੀ ਆ, ਇੰਡੀਆ 'ਚ ਹੀ ਹੈ। ਕਦੇ ਤੁਸੀਂ ਕੈਨੇਡਾ ਸੁਣਿਆ ਬਾਬਾ ਕੈਨੇਡਾ? ਕਦੇ ਅਮਰੀਕਾ ਸੁਣਿਆ ਬਾਬਾ? ਕਦੇ ਤੁਸੀਂ ਬਾਹਰਲੀਆਂ ਕੰਟਰੀਆਂ 'ਚ ਸੁਣਿਆ ਵੀ ਬਾਬਾ? ਹਾਂ, ਇੰਨਾ ਜ਼ਰੂਰ ਆ ਵੀ ਬਾਹਰਲੇ ਲੋਕ ਵੀ ਕੁਛ ਇਹਨਾਂ ਮਤਲਬ ਪਖੰਡੀਆਂ ਦੇ ਨਾਲ ਮਤਲਬ ਲੁੱਟੇ ਗਏ, ਠੱਗੇ ਗਏ, ਉਹਨਾਂ ਤੋਂ ਵੀ ਬਹੁਤ ਸਾਰੀਆਂ ਠੱਗੀਆਂ, ਮੈਨੂੰ ਬਾਹਰੋਂ ਬਹੁਤ ਕਾਲ ਆਉਂਦੇ ਨੇ। ਸੋ ਇਸ ਕਰਕੇ ਬਾਹਰ ਕੋਈ ਬਾਬਾ ਨਹੀਂ, ਇੰਡੀਆ 'ਚ ਹੀ ਬਾਬੇ ਪੈਦਾ ਹੋਏ ਨੇ। ਸੋ ਇਹਨਾਂ ਦਾ ਬਾਈਕਾਟ ਕਰੋ, ਪਖੰਡਵਾਦ ਨੂੰ ਖਤਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।